ਉਹਨੇ ਨਾਲ ਦੀ ਨਾਲ ਕੀ ਕਰਨਾ, ਮੇਰੇ ਮੋਬਾਈਲ ਦੇ ਵਿੱਚ ਜਿੰਨੇ ਮੇਰੇ ਪਾਸਵਰਡ ਨੇ, ਜਿੰਨੀ ਮੇਰੀ ਡਿਟੇਲ ਭਰੀ ਹੋਈ ਹੈ, ਬੈਂਕ ਦੀ ਭਰੀ ਹੋਈ ਹੈ, ਸਾਰੀ ਇਨਫੋਰਮੇਸ਼ਨ ਉਹਨੇ ਕੱਢ ਲੈਣੀ ਹੈ ਤੇ ਮੈਨੂੰ ਪਤਾ ਵੀ ਨਹੀਂ ਲੱਗਣਾ ਪੰਜ ਦਸ ਦਿਨ ਬਾਅਦ ਮੈਨੂੰ ਇਹ
ਸਾਡੇ ਸ਼ਹਿਰ ਚ ਆਏ ਹੋ ਜੀ।
ਇਹ ਜਿਹੜੀ ਇਹ ਸਾਰੀ ਇਨਫੋਰਮੇਸ਼ਨ ਹੈ, ਇਨਫੋਰਮੇਸ਼ਨ ਟੋਟਲੀ ਸਿਕਿਉਰ ਹੈ ਕੰਪਿਊਟਰ ਦੇ ਵਿੱਚ। ਜੇ ਮੰਨ ਲਓ ਇਨਫੋਰਮੇਸ਼ਨ ਮੇਰੇ ਦਫ਼ਤਰ 'ਚ ਮੇਰੇ ਕੋਲ ਰਿਸੀਵ ਹੁੰਦੀ ਹੈ, ਮੈਨੂੰ ਇਹ ਨਹੀਂ ਪਤਾ ਲੱਗਦਾ ਹੈ ਕਿ ਇਹ ਬੰਦੇ ਨੇ ਕਿਹਨੇ ਭੇਜੀ ਹੈ। ਇਸ ਲੈਵਲ ਤੱਕ ਇਹਦੇ ਵਿੱਚ ਸਿਕਿਉਰਿਟੀ ਰੱਖੀ ਗਈ ਹੈ। ਤੇ ਕਹਿਣ ਦਾ ਭਾਵ ਇਹ ਹੈਗਾ ਕਿ ਆਪਾਂ ਨੂੰ ਪਬਲਿਕ ਦੇ ਵਿੱਚ ਇਹ ਚੀਜ਼ ਕੋਸ਼ਿਸ਼ ਇਹ ਤਾਂ ਕੀਤੀ ਜਾਵੇ ਕਿ ਪਬਲਿਕ ਦੇ ਵਿੱਚੋਂ ਇਹ ਡਰ ਕੱਢਿਆ ਜਾਵੇ ਕਿ ਭਾਈ ਮੇਰੀ ਇਨਫੋਰ ਲੀਕ ਹੋ ਜੂਗੀ ਜਾਂ ਮੈਂ ਕੋਈ ਦੁਸ਼ਮਣੀ ਪਾਲ ਲੂੰਗਾ ਜੇ ਕੋਈ ਮੈਂ ਇਨਫੋਰਮੇਸ਼ਨ ਦਿੰਦਾ। Because ਪਿੰਡ ਦੇ ਵਿੱਚ ਜਾ ਕੇ ਪੁਲਿਸ ਮਹਿਕਮਾ, ਐਸਐਚਓ ਸਾਹਿਬ ਬਹੁਤ ਕੰਪੀਟੈਂਟ ਐਸਐਚਓ ਨੇ ਸੰਗਰੂਰ ਜ਼ਿਲ੍ਹੇ ਦੇ, ਜਿਹੜੇ ਕਿ ਤੁਹਾਡੇ ਕੋਲ ਇੱਥੇ ਪੋਸਟਡ ਨੇ। ਪਰ ਇਹਦੇ ਵਿੱਚ ਹੁੰਦਾ ਕੀ ਹੈ ਕਿ ਜਦ ਸਾਨੂੰ ਲੋਕਲ ਪਿੰਡ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ ਇਨਫੋਰਮੇਸ਼ਨ ਮਿਲੂਗੀ ਤਾਂ ਹੀ ਅਸੀਂ ਅਗਰੈਸਿਵਲੀ ਉਹਦੇ ਤੇ ਵਰਕ ਕਰ ਸਕਦੇ। ਤੇ ਇਹ ਸੀਗਾ ਮੈਸ ਦੇ ਵਿੱਚ ਮੈਂ ਇਹੋ ਗਲਤੀ ਨਾਲ ਦੱਸਦਾ, ਮੇਰੇ ਪੈਸੇ ਦਸ ਹਜ਼ਾਰ, ਵੀਹ ਹਜ਼ਾਰ ਕਿਸੇ ਨਾ ਕਿਸੇ ਤਰੀਕੇ ਨਿਕਲ ਗਏ। ਤੁਸੀਂ ਸਭ ਤੋਂ ਪਹਿਲਾਂ ਜੇ ਇਹੋ ਜਿਹੀ ਕੋਈ ਵੀ ਗੱਲ ਤੁਹਾਡੇ ਨਾਲ ਘਟਨਾ ਹੋ ਜਾਂਦੀ ਹੈ, ਇਮੀਡੀਏਟਲੀ ਇਹ ਨੰਬਰ ਲਿਖਿਆ ਹੋਇਆ ਉੱਨੀ ਸੌ ਤੀਹ ਨੰਬਰ ਤੇ ਆਪਣੇ ਮੋਬਾਈਲ ਤੋਂ ਡਾਇਲ ਕਰਨਾ। ਉਹ ਤੁਹਾਡੇ ਤੋਂ ਇਨਫੋਰਮੇਸ਼ਨ ਮੰਗੂਗਾ ਕਿ ਕਿੰਨੇ ਵਜੇ ਕੀ ਹੋਇਆ, ਕਿਹਦਾ ਮੋਬਾਈਲ ਸੀ, ਕਿਹੜੇ ਨੰਬਰ ਤੋਂ, ਕਿਹੜੇ ਖਾਤੇ ਤੋਂ ਤੁਹਾਡੇ ਪੈਸੇ ਨਿਕਲੇ। ਜਿਹੜੇ ਖਾਤੇ 'ਚੋਂ ਤੁਹਾਡੇ ਪੈਸੇ ਮੰਨ ਲਓ ਐਚ ਡੀ ਐਫ ਸੀ ਦੇ ਖਾਤੇ 'ਚ ਪੈ ਗਏ ਕਿਸੇ ਦੇ, ਨਾਲ ਦੀ ਨਾਲ ਇਸ ਕੰਪਿਊਟਰ ਰਾਹੀਂ ਜਿਹੜਾ ਇਹ ਉੱਨੀ ਸੌ ਤੀਹ ਨੰਬਰ ਚੱਲਦਾ ਹੈ, ਇਹਨੇ ਉਸ ਐਚ ਡੀ ਐਫ ਸੀ ਜਿਹੜਾ ਕਿ ਫਰਾਡ ਬੰਦੇ ਦਾ ਖਾਤਾ ਜਿਹਦੇ 'ਚ ਮੇਰਾ ਦਸ ਹਜ਼ਾਰ ਜਾਂ ਵੀਹ ਹਜ਼ਾਰ ਚਲਾ ਗਿਆ, ਨਾਲ ਦੀ ਨਾਲ ਉਹਨੇ ਉਹਨੂੰ ਫਰੀਜ਼ ਕਰ ਦੇਣਾ। ਉਹ ਆਪਦਾ ਚਾਹੇ ਏ ਟੀ ਐਮ ਵਰਤੇ, ਚਾਹੇ ਉਹ ਚੈੱਕ ਵਰਤੇ, ਡਿਮਾਂਡ ਡਰਾਫਟ ਬਣਾਵੇ, ਕੋਈ ਵੀ ਚੀਜ਼ ਉਹਦੀ ਬਣਨੀ ਨਹੀਂ ਹੈ, ਉਹਦਾ ਖਾਤਾ ਫਰੀਜ਼ ਹੋ ਜਾਣਾ। ਠੀਕ ਹੈ। ਸੋ ਜਦ ਇੱਕ ਵਾਰ ਖਾਤਾ ਫਰੀਜ਼ ਹੋ ਗਿਆ, ਤੁਸੀਂ ਇਹ ਤੇ ਉੱਨੀ ਸੌ ਤੀਹ ਤੇ ਕੰਪਲੇਂਟ ਪਾਈ ਹੋਈ ਹੈ, ਜੇ ਉਹ ਸੰਗਰੂਰ ਦੀ ਕੰਪਲੇਂਟ ਹੋਊ, ਦਿੱਲੀ ਤੋਂ ਜਾਂ ਮੋਹਾਲੀ ਤੋਂ ਆਪਦੇ ਆਪ ਮੇਰੇ ਕੋਲ ਸੰਗਰੂਰ 'ਚ ਪਹੁੰਚ ਜਾਂਦੀ ਹੈ ਕਿ ਭਾਈ ਬੰਦਾ ਹੈਗਾ ਮੂਨਕ ਦਾ, ਇੱਥੇ ਦਾ ਰਹਿਣ ਵਾਲਾ, ਉਹਦੇ ਕੋਲ ਇਸ ਖਾਤੇ 'ਚੋਂ ਇੰਨੀ ਤਰੀਕ ਨੂੰ ਇੰਨੇ ਵਜੇ ਇੰਨੇ ਪੈਸੇ ਨਿਕਲ ਗਏ। ਉਹ ਤੋਂ ਬਾਅਦ ਸਾਰੀ ਅਗਲੀ ਕਾਰਵਾਈ ਕਹਿਣਾ ਉਸ ਬੱਚੇ ਨੂੰ। ਤੇ ਇਹ ਚੀਜ਼ਾਂ ਤੁਸੀਂ ਆਪਦੇ ਬੱਚਿਆਂ ਨੂੰ ਵੀ ਸਮਝਾਉਣੀਆਂ ਵੀ ਕਿਸੇ ਤਰੀਕੇ ਦਾ ਕੋਈ ਇਨਫੋਰਮੇਸ਼ਨ, ਕੋਈ ਫੋਟੋਗ੍ਰਾਫ ਕਿਸੇ ਨਾਲ ਸ਼ੇਅਰ ਨਾ ਕਰ, ਖਾਸ ਕਰ ਜਿਹੜੇ ਹੁਣ ਮੇਰੇ ਕੋਲ ਜ਼ਿਆਦਾ ਕਿ ਨੌਵੀਂ, ਦਸਵੀਂ, ਗਿਆਰ੍ਹਵੀਂ।
ਜਦੋਂ ਸੰਤਾਲੀ ਚ ਸਾਡਾ ਦੇਸ਼ ਆਜ਼ਾਦ ਹੋਇਆ, ਇਕੱਲੀ ਸਾਨੂੰ ਆਜ਼ਾਦੀ ਨਹੀਂ ਮਿਲੀ, ਨਾਲ ਸਾਨੂੰ ਜਿਹੜਾ ਬਟਵਾਰਾ ਵੀ, ਜਿਹੜੇ ਸਾਡੇ ਦੇਸ਼ ਦੇ ਤਿੰਨ ਟੁਕੜੇ ਹੋਏ, ਉਹ ਵੀ ਸਾਨੂੰ ਫੇਸ ਕਰਨੇ ਪਏ। ਇੱਕ ਪਾਸੇ ਪਾਕਿਸਤਾਨ, ਇੱਕ ਪਾਸੇ ਪੂਰਬੀ ਪਾਕਿਸਤਾਨ ਜਿਹੜਾ ਕਿ ਬਾਅਦ ਚ ਬੰਗਲਾਦੇਸ਼ ਬਣਿਆ, ਉਹ ਸਾਡੇ ਦੇਸ਼ ਦੇ ਟੁਕੜੇ ਹੋਏ। ਜਦੋਂ ਸੰਤਾਲੀ ਚ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਜਿਹੜੀਆਂ ਇੱਥੇ ਦੀਆਂ ਰਿਆਸਤਾਂ ਸੀਗੀਆਂ, ਉਹਨਾਂ ਨੂੰ ਅਧਿਕਾਰ ਦੇ ਦਿੱਤਾ ਸੀਗਾ ਕਿ ਉਹ ਆਪਣੇ ਆਪ ਨੂੰ ਆਜ਼ਾਦ ਵੀ ਰੱਖ ਸਕਦੀਆਂ, ਪਾਕਿਸਤਾਨ 'ਚ ਵੀ ਸ਼ਾਮਲ ਹੋ ਸਕਦੀਆਂ ਜਾਂ ਭਾਰਤ 'ਚ ਵੀ ਸ਼ਾਮਲ ਹੋ ਸਕਦੀਆਂ। ਤਾਂ ਆਜ਼ਾਦੀ ਤੋਂ ਤੁਰੰਤ ਬਾਅਦ ਜਿਹੜਾ ਸੀਗਾ ਤਕਰੀਬਨ ਸਾਰੀਆਂ ਰਿਆਸਤਾਂ ਜਾਂ ਪਾਕਿਸਤਾਨ 'ਚ ਸ਼ਾਮਲ ਹੋ ਗਈਆਂ ਜਾਂ ਭਾਰਤ 'ਚ ਸ਼ਾਮਲ ਹੋ ਗਈਆਂ। ਦੋ ਤਿੰਨ ਰਿਆਸਤਾਂ ਸੀ ਜਿਨ੍ਹਾਂ ਦਾ ਰੌਲਾ ਜਿਹੜਾ ਸੀਗਾ ਰਹਿ ਗਿਆ।
ਕ੍ਰਾਈਮ ਹੈ, ਤੁਹਾਨੂੰ ਪਤਾ ਵੀ ਜੋ ਹੋ ਰਿਹਾ ਮੋਬਾਈਲ ਤੇ, ਉਹਦੇ ਲਈ ਅਵੇਅਰ ਕੀਤਾ, ਦੱਸਿਆ, ਜਾਣਕਾਰੀ ਦਿੱਤੀ। ਸਾਨੂੰ ਵੀ ਕੁਝ ਨਵੀਆਂ ਗੱਲਾਂ ਪਤਾ ਲੱਗੀਆਂ, ਕਿਉਂਕਿ ਸਰਪੰਚਾਂ ਨੂੰ ਵੀ ਲੋੜ ਆ ਇਹਨਾਂ ਗੱਲਾਂ ਦੀ। ਸੋ ਬਹੁਤ ਧੰਨਵਾਦ, ਬਹੁਤ ਧੰਨਵਾਦ ਐਸਐਚਓ ਸਾਹਿਬ ਦਾ ਕਿ ਚਲੋ ਸਾਨੂੰ ਬਹੁਤ ਜਾਣਕਾਰੀ ਦਿੱਤੀ ਵੰਡ ਤੋਂ ਲੈ ਕੇ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ। ਸਾਰੇ ਮੇਰੇ ਮੈਂਬਰ ਸਾਹਿਬਾਨ ਵੀ ਕਾਫੀ ਬੈਠੇ ਮੇਰੇ ਨਾਲ ਤੇ ਤੁਸੀਂ ਵੱਡੀ ਗਿਣਤੀ 'ਚ ਸ਼ਹਿਰੀ ਬੈਠੇ ਹੋ, ਰਘਬੀਰ ਹੋਰਾਂ ਸਾਰੇ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ। ਸੋ ਮੈਂ ਬੇਨਤੀ ਤਾਂ ਇੱਕੋ ਕਰਨੀ ਹੈ ਕਿ ਪ੍ਰੋਬਲਮ ਇੱਕ ਹੀ ਹੈ ਕਿ ਕੋਆਪਰੇਟ ਨਹੀਂ ਕਰਦੇ ਅਸੀਂ ਇੱਕ ਦੂਜੇ ਨੂੰ। ਜਦੋਂ ਅਸੀਂ ਕੋਆਪਰੇਟ ਕਰਾਂਗੇ ਸਹੀ ਤਰੀਕੇ ਦੇ ਨਾਲ, ਤੇ ਖਾਸ ਕਰਕੇ ਮੁਲਾਜ਼ਮ ਬੈਠੇ ਆ, ਵੈਸੇ ਤਾਂ ਸਾਰਿਆਂ ਨੂੰ ਮੈਂ ਜਾਣਦਾ ਹਾਂ ਕਿ ਇੱਥੇ ਵੀ ਕੋਈ ਇਸ ਤਰ੍ਹਾਂ ਦਾ ਹੋਵੇ ਕਿ ਜਦੋਂ ਕੋਈ ਜਾਣਕਾਰੀ ਦਿੱਤੀ ਜਾਂਦੀ ਹੈ, ਕਈ ਵਾਰੀ ਥਾਣੇ 'ਚ ਵੀ ਬਾਹਰ ਸ਼ੇਅਰ ਹੋ ਜਾਂਦੀ ਹੈ, ਕਿ ਇਹਦੇ ਲਈ ਵੀ ਕੋਈ ਦਾਇਰਾ, ਕੋਈ ਕਾਨੂੰਨ ਕੋਈ ਹੋਵੇ, ਕਿਉਂਕਿ ਅਸੀਂ ਕਈ ਵਾਰੀ ਜਾਣਕਾਰੀ ਦੇ ਦਿੰਦੇ ਹਾਂ ਤੇ ਸਾਡੇ ਜੀ ਦਾ ਜੰਜਾਲ ਬਣਦਾ। ਕਿਉਂਕਿ ਤੁਸੀਂ ਸਾਨੂੰ ਬੇਨਤੀ ਕੀਤੀ ਹੈ, ਸਾਨੂੰ ਜਿਹੜਾ ਡਰ ਆ, ਸਹੀ ਹੈ ਗੱਲ, ਸਹਿਮਤ ਹੋ? ਕਿਉਂਕਿ ਇਹ ਸਾਰਿਆਂ ਦੀ ਭਾਵਨਾ ਹੋਊਗੀ, ਕਿਉਂਕਿ ਅਸੀਂ ਕਈ ਵਾਰੀ ਜਾਣਕਾਰੀ ਦੇ ਦਿੰਦੇ ਹਾਂ, ਜਾਣਕਾਰੀ ਨਾਲ ਦੀ ਨਾਲ ਹੀ ਦੂਜੇ ਪਾਸੇ ਚਲੀ ਜਾਂਦੀ ਹੈ। ਜਦੋਂ ਚਲੀ ਜਾਂਦੀ ਹੈ ਫਿਰ ਸਾਨੂੰ ਪਤਾ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ ਸਰ, ਅਸੀਂ ਆਪਣੀ ਸਿਕਿਉਰਿਟੀ ਖੁਦ ਕਰਨੀ ਹੈ। ਤੇ ਜਦੋਂ ਆਪਣੀ ਸਿਕਿਉਰਿਟੀ ਖੁਦ ਕਰਨੀ ਹੈ, ਬੱਚਿਆਂ ਦੀ ਸਿਕਿਉਰਿਟੀ ਖੁਦ ਕਰਨੀ ਹੈ, ਸਾਨੂੰ ਪੰਚਾਇਤ ਸਰਪੰਚਾਂ ਨੂੰ, ਪੰਚਾਂ ਨੂੰ ਕੋਈ ਤਨਖਾਹ ਨਹੀਂ ਕਿਤੋਂ ਮਿਲਦੀ, ਤੇ ਅਸੀਂ ਕੋਈ ਘਪਲਾ ਕਰਾਂਗੇ, ਤੁਹਾਨੂੰ ਪਤਾ ਵੀ ਉਹਦੀਆਂ ਇਨਕੁਆਰੀਆਂ ਬੜੀਆਂ ਹੁੰਦੀਆਂ। ਅੱਜ ਇਹ ਯੁੱਗ ਨਹੀਂ ਰਿਹਾ ਕਿ ਕੋਈ ਸਰਪੰਚ ਕੋਈ ਪੈਸੇ ਕਿਤੋਂ ਖਾ ਜਾਵੇਗਾ, ਬਹੁਤ ਇਨਕੁਆਰੀਆਂ। ਸੋ ਜਦੋਂ ਸੇਵਾ ਹੀ ਆ ਇੱਕ ਸਮਾਜ ਦੀ, ਜੇ ਸਮਝੋ, ਸਰਪੰਚਾਂ ਨੂੰ ਮੇਰੀ ਬੇਨਤੀ ਹੈ ਕਿ ਸਰਪੰਚੀ ਨਾ ਸਮਝੋ, ਸਰਪੰਚੀ ਕੁਛ ਨਹੀਂ ਹੁੰਦੀ, ਸੇਵਾ ਹੁੰਦੀ ਹੈ। ਮੈਨੂੰ ਬਣਾਇਆ ਬੱਲਰਾਂ ਵੱਡਾ ਪਿੰਡ ਆ ਡਿਸਟ੍ਰਿਕਟ ਦਾ, ਜੇ ਮੈਂ ਸੇਵਾ ਕੀਤੀ ਆ ਤਾਂ ਮੈਨੂੰ ਲੋਕਾਂ ਨੇ ਮੌਕਾ ਦਿੱਤਾ। ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਮੈਂਬਰਾਂ ਨੂੰ, ਸਰਪੰਚਾਂ ਨੂੰ ਕਿ ਯਾਰ ਸਰਪੰਚੀ ਸਰਪੰਚੀ ਛੱਡੋ, ਚਿੱਟੇ ਕੱਪੜੇ। ਜੇ ਇਹ ਸਰਪੰਚੀਆਂ ਕਰਾਂਗੇ, ਜੇ ਇਹ ਸਰਪੰਚੀ ਅਸੀਂ ਕਰਾਂਗੇ ਤਾਂ ਪਿੰਡਾਂ 'ਚੋਂ ਨਾ ਨਸ਼ਾ ਮੁਕਤ ਹੋਣਾ, ਨਾ ਪਿੰਡ ਦੀ ਕੋਈ ਡਿਵੈਲਪਮੈਂਟ ਹੋਣੀ ਹੈ, ਨਾ ਨਾਲੀ ਕੋਈ ਸਮਰਨੀ ਹੈ ਤੇ ਨਾ ਕੋਈ ਗਲੀ ਸਮਰਨੀ ਹੈ। ਮੌਕਾ ਮਿਲਿਆ ਜ਼ਿੰਦਗੀ ਦੇ ਵਿੱਚ, ਇੰਨੇ ਲੋਕ ਸਾਨੂੰ ਚੁਣਦੇ ਆ, ਸਾਨੂੰ ਇੱਕ ਤਰ੍ਹਾਂ ਦਾ ਆਪਣਾ ਪੇਰੈਂਟਸ ਸਮਝਦੇ ਆ, ਵੱਡੇ ਸਮਝਦੇ ਆ, ਸਾਨੂੰ ਆਦਰ ਸਤਿਕਾਰ ਦਿੰਦੇ ਆ ਉਹ। ਸਾਡੇ ਤੋਂ ਇਸ ਤੋਂ ਵੱਡੀ ਮੈਂ ਜੋ ਸੋਚਦਾ, ਇਸ ਤੋਂ ਵੱਡੀ ਮੈਨੂੰ ਦੋ ਵਾਰ ਪਿੰਡ ਚੋਂ ਪਚੱਤਰ ਪਰਸੈਂਟ ਵੋਟਾਂ ਪੈ ਗਈਆਂ ਜਦੋਂ ਮੈਂ ਜ਼ਿਲ੍ਹਾ ਮੈਂਬਰ ਬਣਿਆ ਦੋ ਹਜ਼ਾਰ ਅੱਠ 'ਚ, ਹੁਣ ਸਰਪੰਚੀ ਵੇਲੇ ਪਚੱਤਰ ਪਰਸੈਂਟ। ਸੋ ਮੈਂ ਸੋਚਦਾ ਕਿ ਮੈਂ ਕਰਜ਼ਦਾਰ ਹਾਂ ਪਿੰਡ ਦਾ, ਮੈਨੂੰ ਇਹ ਕਰਜ਼ਾ ਦਿਨ ਤੇ ਰਾਤ ਕਰਕੇ ਲਾਹੁਣਾ ਚਾਹੀਦਾ। ਸੋ ਅਸੀਂ ਵਿਕਾਸ ਦਾ ਕੰਮ ਜਿਹੜਾ ਚਲਾਇਆ ਹੋਇਆ। ਸੋ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਪਿੰਡ ਵਾਲਿਆਂ ਨੇ ਮੌਕਾ ਦਿੱਤਾ, ਜੋ ਬੇਨਤੀਆਂ ਪੰਜਾਬ ਪੁਲਿਸ ਨੇ ਸਾਨੂੰ ਕੀਤੀਆਂ ਕਿਉਂਕਿ ਅਵੇਅਰ ਕਰਨਾ ਸਾਡਾ ਫਰਜ਼ ਹੈ। ਵੈਸੇ ਵੀ ਸਾਡੇ ਕੋਲ ਪੰਚਾਇਤ 'ਚ ਇਕੱਠ ਹੁੰਦੇ ਰਹਿੰਦੇ ਆ। ਮੈਂ ਤਾਂ ਇੱਕ ਬੇਨਤੀ ਕਰੂੰਗਾ, ਜਦੋਂ ਇਕੱਠ ਲੱਗੇ ਵੀ ਗੈਦਰਿੰਗ ਪੰਜਾਹ, ਸਾਡੇ ਦਫ਼ਤਰਾਂ 'ਚ ਸੌ ਸੌ ਬੰਦਾ ਸਵੇਰੇ ਇਕੱਠਾ ਹੋ ਜਾਂਦਾ, ਜਦੋਂ ਗੈਦਰਿੰਗ ਚੰਗੀ ਹੋਵੇ ਤਾਂ ਇਹਨਾਂ ਚੀਜ਼ਾਂ ਦੀ ਜਾਣਕਾਰੀ ਆਪਾਂ ਵੈਸੇ ਵੀ ਦਿਆ ਕਰੀਏ। ਜਿਹੜਾ ਕ੍ਰਾਈਮ ਹੈ, ਕ੍ਰਾਈਮ ਸੰਬੰਧੀ ਵੀ ਜਾਣਕਾਰੀ ਦਿਆ ਕਰੀਏ, ਕਿਉਂਕਿ ਆਪਣੇ ਕੋਲ ਵੀ ਬੜੇ ਕੇਸ ਆਉਂਦੇ ਆ, ਮੇਰਾ ਪੰਜਾਹ ਹਜ਼ਾਰ ਨਿਕਲ ਗਿਆ ਜੀ, ਮੇਰਾ ਲੱਖ ਨਿਕਲ ਗਿਆ ਜੀ, ਮੇਰਾ ਦੋ ਲੱਖ ਨਿਕਲ ਗਿਆ। ਤੇ ਬਾਕੀ ਜਨਤਾ ਸਹਿਯੋਗ ਕਰਨ ਲਈ ਤਿਆਰ ਹੈ। ਜੋ ਪੰਜਾਬ ਪੁਲਿਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਜਿਨ੍ਹਾਂ ਨੂੰ ਕਿਹਾ ਜਾਂਦਾ, ਦੇਖੋ ਸਾਰੀਆਂ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਸਰ, ਬਹੁਤ ਅੱਛੇ ਅਫਸਰ ਹੈ ਸੁਖਦੀਪ ਜੀ, ਬਾਕੀ ਅੱਛੇ ਅਫਸਰ ਹੈ, ਇਹ 'ਚ ਕੋਈ ਡਾਊਟ ਨਹੀਂ ਹੈ, ਬਹੁਤ ਐਕਟਿਵ ਹੈ ਐਸਐਚਓ ਸਾਹਿਬ, ਕੋਈ ਸ਼ੱਕ ਨਹੀਂ ਹੈ। ਪਰ ਸਾਨੂੰ ਵੀ ਮਰਵਾਉਣ ਤੱਕ ਕਈ ਬੰਦੇ ਚਲੇ ਜਾਂਦੇ ਆ, ਜਦੋਂ ਉਹਨਾਂ ਦਾ ਕਿਤੇ ਮਹੀਨਾ ਰੁਕਦਾ, ਜਦੋਂ ਉਹਨਾਂ ਦੀ ਕੋਈ ਸਾਂਝ ਰੁਕਦੀ ਆ। ਸੋ ਮੈਂ ਤਾਂ ਇਹ ਰਿਕੁਐਸਟ ਕਰੂੰਗਾ ਕਿ ਇਸ ਤੇ ਵੀ ਪੰਜਾਬ ਪੁਲਿਸ ਜਿਹੜੀ ਹੈ ਜ਼ਰੂਰ ਕੰਮ ਕਰੇ, ਤਾਂ ਕਿ ਤੁਹਾਨੂੰ ਸਾਡੇ ਸਾਨੂੰ ਤੁਹਾਡੇ ਨਾਲ ਰਲਣਾ ਸੌਖਾ ਹੋ ਜਾਵੇ, ਕਿਉਂਕਿ ਅਸੀਂ ਸਹਿਯੋਗ ਦੇਣਾ ਸੌਖਾ ਹੋ ਜਾਵੇ। ਇਹ ਸਹਿਯੋਗ ਦਿੱਤਾ ਸਾਡੀ ਜਾਨ ਨੂੰ ਰੱਸਾ ਨਾ ਹੋਵੇ, ਇਹ ਸਹਿਯੋਗ ਦਿੱਤਾ ਸਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਅਸੀਂ ਸਹਿਯੋਗ ਦੇਣ ਵਾਸਤੇ ਆਏ ਹਾਂ, ਡਰ ਕੋਈ ਨਹੀਂ ਹੈ। ਸਾਨੂੰ ਪਤਾ ਇਹ ਵੀ ਹੈ ਕਿ ਮਰਨ ਲਿਖਾਏ ਮੰਡਲ ਮੈਂ ਆਏ, ਸਾਨੂੰ ਪਤਾ ਇਹ ਵੀ ਹੈ ਕਿ ਪ੍ਰਮਾਤਮਾ ਨੇ ਮਾਰਨਾ, ਪਰ ਫਿਰ ਵੀ ਥੋੜਾ ਧਿਆਨ ਤਾਂ ਰੱਖਣਾ ਹੀ ਪੈਂਦਾ ਸਰ। ਸੋ ਧੰਨਵਾਦ ਕਰੂੰਗਾ, ਮੈਂ ਬੇਨਤੀ ਜ਼ਰੂਰ ਕਰੂੰਗਾ ਸਾਰੇ ਪੰਜਾਬ ਪੁਲਿਸ ਦੇ ਕਰਮਚਾਰੀ ਆ ਯਾਰ, ਜ਼ਿੰਦਗੀਆਂ ਮਿਲੀਆਂ, ਵੱਡੇ ਵੱਡੇ ਤੁਰ ਗਏ, ਗੁਰਬਾਣੀ ਪੜ੍ਹਦੇ ਆ, ਮੱਥਾ ਸਾਰੇ ਟੇਕਦੇ ਆ। ਪ੍ਰਮਾਤਮਾ ਨੇ ਕਿਹਾ ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ, ਕਹਿ ਨਾਨਕ ਥਿਰ ਕਛ ਨਹੀਂ ਸੁਪਨੇ ਜੋ ਸੰਸਾਰ। ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਾਂ ਜੋਜਨ ਛਤਰ ਚਲੇ ਥਾ, ਦੇਹੀ ਗਿਰਜ ਨ ਖਾਈ। ਸਰਬ ਸੁਣ ਕੀ ਲੰਕਾ ਹੋਤੀ ਰਾਵਣ ਸੇ ਦਿਖਾਈ, ਕਹਾਂ ਪੈ ਦਰ ਬੰਧੇ ਹਾਥੀ ਖਿਨ ਮੈਂ ਭਈ ਪਰਾਈ। ਸਾਰਿਆਂ ਨੇ ਚਲੇ ਜਾਣਾ ਯਾਰ, ਬਾਕੀ ਸਮਾਜ ਸੇਵੀ ਬਣੀਏ ਅਸੀਂ, ਅਸੀਂ ਉਹ ਬਣੀਏ ਊਧਮ ਸਿੰਘ ਕਰਤਾਰ ਸਿੰਘ ਸਰਾਭੇ ਵਰਗੇ, ਅਸੀਂ ਉਹ ਬਣੀਏ ਜਿਹੜੇ ਬਾਬਾ ਦੀਪ ਸਿੰਘ ਵਰਗੇ, ਜਿਨ੍ਹਾਂ ਨੇ ਕੁਛ ਕੀਤਾ, ਜਿਨ੍ਹਾਂ ਦੀਆਂ ਕਵੀ ਰਚਨਾਵਾਂ ਲਿਖਦੇ ਆ, ਗਾਉਂਦੇ ਆ। ਅਸੀਂ ਕ੍ਰਿਮੀਨਲ ਨਾ ਬਣੀਏ, ਅਸੀਂ ਭ੍ਰਿਸ਼ਟਾਚਾਰੀ ਨਾ ਬਣੀਏ। ਅਸੀਂ ਸੋਚੀਏ ਕਿ ਐਮਸੀ ਬਣ ਗਏ, ਮੈਂਬਰ ਬਣ ਗਏ, ਸਰਪੰਚ ਬਣ ਗਏ, ਬਹੁਤ ਚੰਗੀ ਕੋਠੀ ਕਾਰ, ਕੁਛ ਨਹੀਂ ਨਾਲ ਜਾਣਾ, ਇੱਥੇ ਹੀ ਰਹਿ ਜਾਣਾ। ਆਪਣਾ ਬਿਜ਼ਨਸ ਕਰੀਏ, ਆਪਣੀ ਖੇਤੀ ਕਰੀਏ, ਆਪਣੀ ਹੱਕ ਦੀ ਕਮਾਈ ਕਰੀਏ, ਜੋ ਬਾਬੇ ਨਾਨਕ ਦਾ ਮਿਸ਼ਨ ਹੈ। ਜੇ ਅਸੀਂ ਦੂਜੀਆਂ ਕਾਨੂੰਨ ਨੂੰ ਛੱਡ ਕੇ ਨਾ ਜੀ ਇਕੱਲੀ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਫੋਲੋ ਕਰ ਲਈਏ ਕਿ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਫੇਸ ਕਰ ਰਹੇ ਖਤਮ ਹੋ ਜਾਣਗੀਆਂ। ਅਸੀਂ ਕਿਸੇ ਦੇ ਨਹੀਂ ਬਣੇ, ਨਾ ਅਸੀਂ ਸ਼ਿਵ ਦੇ ਬਣੇ, ਨਾ ਅਸੀਂ ਕ੍ਰਿਸ਼ਨ ਦੇ ਬਣੇ, ਨਾ ਅਸੀਂ ਗੁਰੂ ਨਾਨਕ ਦੇ ਬਣੇ, ਨਾ ਅਸੀਂ ਮੁਸਲਮ ਹੈ, ਨਾ ਅਸੀਂ ਹਿੰਦੂ ਹੈ, ਨਾ ਅਸੀਂ ਸਿੱਖ ਹੈ। ਅੱਧੀ ਜਨਤਾ ਤਾਂ ਭ੍ਰਿਸ਼ਟਾਚਾਰੀ ਹੈ।
ਅਤੇ ਲੀਡਰ ਭ੍ਰਿਸ਼ਟਾਚਾਰ, ਠੀਕ ਹੈ ਜੀ। ਮੈਂ ਬਹੁਤ ਨੇੜੇ ਤੋਂ ਦੇਖੀ ਆ ਇਹ ਗੱਲਾਂ, ਕਿਉਂਕਿ ਮੈਂ ਲੰਮਾ ਸਮਾਂ ਸਿਆਸਤ 'ਚ ਕੰਮ ਕੀਤਾ, ਤੁਹਾਨੂੰ ਪਤਾ ਪਲਾਨਿੰਗ ਬੋਰਡ ਮੈਂਬਰ ਵੀ ਮੈਂ ਰਿਹਾ, ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਰਿਹਾ। ਸੋ ਮੇਰੀ ਬੇਨਤੀ ਹੈ ਕਿ ਸਮਾਜ ਲਈ ਯਾਰ ਭਗਤ ਬਣੋ, ਕੋਸ਼ਿਸ਼ ਕਰੋਗੇ ਭਗਤ ਬਣੋ ਤੁਸੀਂ, ਤੇ ਚਲੇ ਜਾਣਾ ਮੈਂਬਰ ਸਰਪੰਚ। ਆਪਾਂ ਵੀ ਕੁਛ ਕਰਨ ਦੀ ਇੱਛਾ ਰੱਖੀ ਕਿ ਨੂੰ ਪਲਾਨਿੰਗ ਬੋਰਡ ਵਾਲੇ ਨਾ ਉੱਥੇ ਆਇਆ ਕਰਦੇ, ਜ਼ਿਲ੍ਹਾ ਪ੍ਰੀਸ਼ਦ ਦਿੱਲੀ ਤੋਂ ਟੀਮ ਆਉਂਦੀ ਸੀ, ਉਹ ਕਹਿੰਦੀ ਤੁਸੀਂ ਇਹ ਸੋਚੋ ਕਿ ਪਿੰਡ ਨੂੰ ਚੰਡੀਗੜ੍ਹ ਵਰਗਾ ਬਣਾਉਣਾ, ਕਹਿੰਦੇ ਫਿਰ ਪਿੰਡ ਦਾ ਕੁਝ ਬਣੂਗਾ। ਸਾਡੇ ਪਿੰਡ ਨੂੰ ਤਾਂ ਇੱਥੇ ਤੁਸੀਂ ਬੈਠੇ ਹੋ, ਤੁਸੀਂ ਦੋ ਕੁ ਸਾਲ ਬਾਅਦ ਦੇਖਿਓ ਮੇਰਾ ਪਿੰਡ ਕਿਹੋ ਜਿਹਾ ਹੁੰਦਾ, ਤੇ ਪਹਿਲਾਂ ਵੀ ਬੜਾ ਵਿਕਾਸ ਕੀਤਾ। ਸੋ ਉਪਰਾਲੇ ਕਰੀਏ, ਮੁੰਡਿਆਂ ਨੂੰ ਵੀ ਸਮਝਾਈਏ। ਅਸੀਂ ਇਹ ਉਪਰਾਲਾ ਕੀਤਾ, ਜਿਹੜੇ ਵੀ ਨਸ਼ਾ ਕਰਦੇ ਆ ਜਾਂ ਵੇਚਦੇ ਆ, ਅਸੀਂ ਉਹਨਾਂ ਨੂੰ ਜਾ ਕੇ ਇੱਕ ਵਾਰੀ ਸਾਰਿਆਂ ਨੂੰ ਕਹਿਤਾ, ਸੁਨੇਹੇ ਲਾਤੇ ਆ। ਅੱਜ ਵੀ ਅਸੀਂ ਇਹ ਮੀਟਿੰਗ ਰੱਖੀ ਹੋਈ ਹੈ ਸਾਡੀ ਪੱਤੀ ਦੇ ਵਿੱਚ ਕਿ ਅਸੀਂ ਆਪਣੇ ਪੱਧਰ ਤੇ ਇੱਕ ਵਾਰੀ ਕਹਿ ਦਈਏ ਵੀ ਕੱਲ ਨੂੰ ਇਹ ਨਾ ਸੋਚੋ ਕਿ ਪੰਚਾਇਤ ਖਿਲਾਫ ਜਾਂਦੀ ਹੈ। ਸੋ ਆਪਾਂ ਵੀ ਉਪਰਾਲੇ ਕਰੀਏ ਤੇ।
ਗਈ ਹੈ, ਕੀ ਕਿਹੋ ਜਿਹਾ ਰਿਸਪੌਂਸ?
ਅੱਜ ਸਾਨੂੰ ਬਹੁਤ ਚੰਗਾ ਰਿਸਪਾਂਸ ਮਿਲਿਆ ਜੀ। ਅੱਜ ਸਾਡੇ ਡੀਜੀਪੀ ਸਾਹਿਬਾਨ ਤੇ ਐਸਐਸਪੀ ਸੰਗਰੂਰ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਅੱਜ ਡਰੱਗ ਮੀਟਿੰਗਸ ਕਰ ਰਹੇ ਹਾਂ। ਮਹੱਲੇ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ, ਉਹਨਾਂ ਦੇ ਨਾਲ ਅਸੀਂ ਆਪਦਾ ਰਾਬਤਾ ਕਾਇਮ ਕਰ ਰਹੇ ਹਾਂ ਤੇ ਪਬਲਿਕ ਨੂੰ ਰਿਕੁਐਸਟ ਵੀ ਕੀਤੀ ਜਾ ਰਹੀ ਹੈ ਤੇ ਕੋਆਪਰੇਸ਼ਨ ਵੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਸਾਡੇ ਨਾਲ ਸ਼ੇਅਰ ਕਰਨ ਇਨਫੋਰਮੇਸ਼ਨ। ਕਿਸੇ ਵੀ ਡਰੱਗ ਡੀਲਰ ਜਾਂ ਫਿਰ ਕੋਈ ਡਰੱਗ ਵਿਕਟਿਮ ਹੈ, ਕੋਈ ਵੀ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਹੋਣਾ ਚਾਹੁੰਦਾ, ਉਸ ਲਈ ਅਸੀਂ ਪੂਰੀ ਸਹਾਇਤਾ ਕਰਾਂਗੇ। ਤੇ ਅਸੀਂ ਜਿਹੜਾ ਕਿ ਡੀਜੀਪੀ ਸਾਹਿਬਾਨ ਵੱਲੋਂ ਇੱਕ ਚੈਟਬੋਟ ਨੰਬਰ WhatsApp ਤੇ ਇੱਕ ਇਸ਼ੂ ਕੀਤਾ ਗਿਆ, ਜਿਹਦੇ ਵਿੱਚ ਕਿ ਤੁਹਾਡੀ ਸਾਰੀ ਇਨਫੋਰਮੇਸ਼ਨ ਸਿਕਿਉਰ ਰੱਖੀ ਜਾਂਦੀ ਹੈ ਤੇ ਕੋਈ ਵੀ ਪਬਲਿਕ ਦਾ ਕੋਈ ਵੀ ਵਿਅਕਤੀ ਉਹਦੇ ਵਿੱਚ ਇਨਫੋਰਮੇਸ਼ਨ ਡਰੱਗ ਪੈਡਲਰ ਦੀ ਜਾਂ ਡਰੱਗ ਵਿਕਟਿਮ ਦੀ ਸ਼ੇਅਰ ਕਰ ਸਕਦਾ ਤੇ ਇਮੀਡੀਏਟਲੀ ਉਹ ਇਨਫੋਰਮੇਸ਼ਨ ਸਾਡੇ ਕੋਲ ਜ਼ਿਲ੍ਹਾ ਸੰਗਰੂਰ ਵਿੱਚ ਮਿਲਦੀ ਹੈ ਤੇ ਅਸੀਂ ਉਹਦੇ ਉੱਤੇ ਬਣਦੀ ਕਾਰਵਾਈ ਕਰਦੇ ਹਾਂ। ਤੇ ਅੱਜ ਇੱਥੇ ਬਹੁਤ ਮੌਕਾ ਮਿਲਿਆ ਸਰਪੰਚ ਸਾਹਿਬਾਨ ਨੂੰ, ਐਮਸੀ ਸਾਹਿਬਾਨ ਨੂੰ ਮਿਲਣ ਦਾ ਤੇ ਉਹਨਾਂ ਦੇ ਮੈਂਬਰਸ ਨੂੰ ਮਿਲਣ ਦਾ, ਤੇ ਬਹੁਤ ਚੰਗਾ ਉਹਨਾਂ ਨੇ ਸਾਨੂੰ ਹੌਸਲਾ ਦਿੱਤਾ ਕਿ ਪੂਰੀ ਕੋਆਪਰੇਸ਼ਨ ਸਾਡੇ ਨਾਲ ਕਰਨਗੇ ਤੇ ਉਮੀਦ ਹੈ ਅਸੀਂ ਵਧੀਆ ਰਿਜ਼ਲਟ ਲਿਆ ਕੇ ਤੁਹਾਨੂੰ ਦਿਖਾਵਾਂਗੇ।
ਸਰ, ਕਿਹੜਾ ਨੰਬਰ ਦਿੱਤਾ ਗਿਆ ਤੁਹਾਡੇ ਵੱਲੋਂ?
ਇਹ ਨੰਬਰ ਸਾਡਾ ਹੈਗਾ ਜੀ nine seven seven nine one zero zero two zero zero। ਇਹ ਚੈਟਬੋਟ ਨੰਬਰ ਹੈਗਾ ਜਿਹੜਾ ਤੁਸੀਂ WhatsApp ਦੇ ਵਿੱਚ ਆਪਦਾ ਸੇਵ ਕਰੋ ਤੇ ਉਹ ਤੋਂ ਬਾਅਦ ਤੁਹਾਡੇ ਨਾਲ ਚੈਟਿੰਗ ਕੀਤੀ ਜਾਏਗੀ ਤੇ ਪੂਰਾ ਸਿਕਿਉਰਡ ਡੇਟਾ ਤੁਹਾਡਾ ਜੋ ਵੀ ਸਾਂਝਾ ਕਰਦੇ ਹੋ, ਉਹ ਕਿਸੇ ਨਾਲ ਵੀ ਕੋਈ ਇਨਫੋਰਮੇਸ਼ਨ ਲੀਕ ਨਹੀਂ ਹੋ ਸਕਦੀ। ਬੜਾ ਸਿਕਿਉਰਡ ਇਨਫੋਰਮੇਸ਼ਨ ਸਿਸਟਮ ਰੱਖਿਆ ਗਿਆ ਤੇ ਉਹਦੇ ਵਿੱਚ ਤੁਸੀਂ ਇਨਫੋਰਮੇਸ਼ਨ ਡਰੱਗ ਪੈਡਲਰ ਦੀ ਸ਼ੇਅਰ ਕਰੋ ਤੇ ਉਹ ਸਾਡੇ ਤੱਕ ਪਹੁੰਚ ਜਾਏਗੀ।
ਠੀਕ।